ਕੱਲ੍ਹ ਇੱਕ ਕਮੈਂਟ ਮਿੱਤਰ ਨੇ ਕਰਿਆ ਸੀ ਤੇ ਆਪਾਂ ਉਸ ਥੋੜ੍ਹੀ ਜਿਹੀ ਗੱਲ ਵੀ ਕੀਤੀ ਸੀ। ਮਿੰਟੂ ਜੀ, ਉਸ ਗੱਡੀਆਂ ਵਾਲੀ ਗੱਲ ਤੇ ਫੇਰ ਗੱਲ ਕਰੀਏ, Hilux ਵਾਲੀਆਂ ਗੱਡੀਆਂ ਜਿਨ੍ਹਾਂ ਦਾ ਰੌਲਾ ਪਿਆ ਹੋਇਆ, ਇੱਕ ਸੌ ਚੁਤਾਲੀ ਗੱਡੀਆਂ ਤੇ ਜਿਹਦੇ ਵਿੱਚ ਕਰੋੜਾਂ ਦਾ ਹੀ ਝੋਲ ਫੇਰ ਹੋ ਗਿਆ। ਕਹਿੰਦੇ ਕਿ ਉਹਦੇ ਵਿੱਚ ਤੇ ਦਸ ਬਾਰਾਂ ਲੱਖ ਰੁਪਏ ਦੀ ਬਈ ਰਿਆਇਤ ਮਿਲ ਜਾਂਦੀ ਹੈ ਜੇ ਇੰਨੀਆਂ ਸਾਰੀਆਂ ਗੱਡੀਆਂ ਇਕੱਠੀਆਂ ਲੈਣੀਆਂ ਹੋਣ, ਪਰ ਫਿਰ ਵੀ ਉਹ ਜ਼ਿਆਦਾ ਮੁੱਲ 'ਤੇ ਲਈਆਂ ਹੋਈਆਂ ਗੱਡੀਆਂ ਨੇ। ਕੱਲ੍ਹ ਤਾਂ ਬਹੁਤੀ ਜਾਣਕਾਰੀ ਨਹੀਂ ਸੀ ਕਿਉਂਕਿ ਚੱਲਦੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਚਰਚਾ ਦੇ ਵਿੱਚ ਆਈ ਸੀ, ਪਰ ਅੱਜ ਥੋੜ੍ਹੀ ਜਿਹੀ ਜਾਣਕਾਰੀ ਇਹਦੀ ਦਿਓ, ਇਹ ਕੀ ਬਣਿਆ, ਕਿੰਨਾ ਕੁ ਇਹਦੇ ਵਿੱਚ ਸੱਚ ਹੈ?
ਦੇਖੋ, ਮੈਂ ਇਹਦੇ ਬਾਬਤ ਨਾ ਸਭ ਤੋਂ ਵੱਡੀ ਗੱਲ ਇਹ ਆ, ਕਿਉਂਕਿ ਸਾਡਾ ਫਰਜ਼ ਫਿਰ ਉਹੀ ਹੈ ਕਿ ਅਸੀਂ ਦੂਸਰਾ ਪੱਖ ਵੀ ਜਾਣੀਏ।
ਜੀ।
ਤੇ ਮੈਂ ਆਮ ਆਦਮੀ ਪਾਰਟੀ ਦੇ ਅਫੀਸ਼ੀਅਲ ਜਿਹੜੇ ਬੁਲਾਰੇ ਆ ਉਹਨਾਂ ਨੂੰ ਟੈਲੀਫੋਨ ਵੀ ਕੀਤਾ ਸੀਗਾ, ਚੁੱਕਿਆ ਨਹੀਂ ਉਹਨਾਂ ਨੇ। ਮੈਂ ਫਿਰ ਉਹਨਾਂ ਨੂੰ ਮੈਸੇਜ ਵੀ ਛੱਡਿਆ ਸੀਗਾ, ਠੀਕ ਹੈ ਜੀ।
ਹੂੰ। ਜੀ। ਹੂੰ।
ਉਹਨਾਂ ਨੇ ਮੈਸੇਜ ਮੇਰਾ ਸੀਨ ਵੀ ਕੀਤਾ। ਚਲੋ ਮੈਂ ਇੱਕ ਝਾਤ ਮਾਰ ਲੈਣਾ ਕਿ ਕੀ ਉਹਨਾਂ ਨੇ ਰਿਪਲਾਈ ਕੀਤਾ ਕਿ ਨਹੀਂ ਕੀਤਾ, ਠੀਕ ਹੈ ਜੀ। ਫਿਰ ਆਪਾਂ ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਕਿ ਸਰਕਾਰ ਦਾ ਇਹਦੇ 'ਚ ਕੀ ਕਹਿਣਾ ਆ, ਕਿਉਂਕਿ ਆਪਾਂ ਦੇਖਿਆ ਕਾਫੀ ਇਹ ਮਾਮਲਾ ਜਿਹੜਾ ਉਹ ਅੱਜ ਅਖਬਾਰਾਂ ਦੇ ਵਿੱਚ ਵੀ ਆਇਆ।
ਜੀ ਜੀ ਬਿਲਕੁਲ ਬਿਲਕੁਲ।
ਜੇ ਤੁਸੀਂ ਨੋਟ ਕੀਤੀ ਹੋਏਗੀ ਗੱਲ, ਅਖਬਾਰ ਪੜ੍ਹੇ ਹੋਣਗੇ ਸਾਰਿਆਂ ਨੇ, ਜੇ ਸਾਰੇ ਅਖਬਾਰ ਵੀ ਨਹੀਂ ਪੜ੍ਹੇ, ਥੋੜ੍ਹੇ ਬਹੁਤੇ ਵੀ ਪੜ੍ਹੇ ਆ, ਤਦ ਵੀ ਤੁਹਾਨੂੰ ਪਤਾ ਲੱਗ ਜਾਏਗਾ।
ਹੂੰ।
ਹਾਂਜੀ, ਆਹ ਦੇਖੋ ਮੈਸੇਜ ਸੀਨ ਹੋਇਆ ਵਿਆ ਤੇ ਉਹ ਅੰਗੂਠੇ ਦਾ ਨਿਸ਼ਾਨ ਵੀ ਆਇਆ ਵਿਆ।
ਹੂੰ। ਹਾਂਜੀ।
ਅਸੀਂ ਉਹਨਾਂ ਤੋਂ ਇਹ ਜਵਾਬ ਮੰਗਿਆ ਸੀਗਾ ਕਿ ਜਿਹੜੀ S S F ਗੱਡੀਆਂ ਦੀ ਖਰੀਦ ਵਾਲੀ ਖਬਰ ਚੱਲ ਰਹੀ ਆ, ਉਹਦੇ ਤੇ ਜੇ ਕੋਈ ਤੁਹਾਡਾ ਅਧਿਕਾਰਤ ਵਰਸ਼ਨ ਆਇਆ ਸਾਨੂੰ ਉਹ ਸੈਂਡ ਕਰ ਦਿਓ, ਜਾਂ ਜੇ ਦੇਣਾ ਚਾਹੋ ਤਾਂ ਸਾਨੂੰ ਉਹ ਭੇਜ ਦਿਓ, ਠੀਕ ਹੈ ਨਾ ਜੀ।
ਹੂੰ। ਜੀ। ਹੂੰ ਹੂੰ।
ਚਲੋ ਇਹ ਤੇ ਹੋ ਗਿਆ ਸਰਕਾਰੀ ਪੱਖ। ਹੁਣ ਜਿਹੜੀ ਗੱਡੀਆਂ ਵਾਲੀ ਕਹਾਣੀ ਨਾ, ਮੈਂ ਦੇਖੋ ਕੱਲ੍ਹ ਤਾਂ ਹੀ ਚਲਾਵੀਂ ਜੀ ਗੱਲ ਕੀਤੀ ਸੀ ਕਿ ਹਾਲੇ ਪੀਸੀ ਕਰ ਰਹੀ ਹੈ ਇੱਕ ਧਿਰ, ਆਪੋਜੀਸ਼ਨ ਧਿਰ ਪੀਸੀ ਕਰ ਰਹੀ ਹੈ।
ਹੂੰ। ਜੀ।
ਆਪਾਂ ਆਪਦਾ ਲਾਈਵ ਕਰ ਰਹੇ ਹਾਂ, ਉਹ ਆਪਦਾ ਲਾਈਵ ਕਰ ਰਹੇ ਨੇ ਇੱਕ ਤਰ੍ਹਾਂ ਨਾਲ ਕਿ ਸਾਡਾ ਕੋਈ ਆਪਸ 'ਚ ਸੰਬੰਧ ਨਹੀਂ ਹੈ, ਸਾਡਾ ਕੋਈ ਆਪਸ ਦੇ ਵਿੱਚ ਕਾਗਜ਼ਾਂ ਦਾ ਕੋਈ ਲੈਣ ਦੇਣ ਨਹੀਂ ਹੈ, ਫਿਰ ਕਿਸੇ ਆਧਾਰ ਤੇ ਅਸੀਂ ਕੋਈ ਸਿੱਟਾ ਕੱਢ ਲਈਏ ਉਹ ਠੀਕ ਨਹੀਂ ਹੈ, ਵੀ ਇੰਤਜ਼ਾਰ ਕਰੀਏ।
ਹੂੰ। ਜੀ। ਬਿਲਕੁਲ।
ਅੱਛਾ, ਉਸ ਤੋਂ ਬਾਅਦ ਉਹ ਕਾਗਜ਼ਾਤ ਮੈਂ ਵੀ ਮੰਗਵਾਏ ਆ ਤੇ ਉਹ ਤੁਹਾਨੂੰ ਆਨਲਾਈਨ ਵੀ ਮਿਲ ਜਾਣੇ, ਹੁਣ ਤੇ ਸਾਰੀਆਂ ਜਗ੍ਹਾ ਤੇ ਮਿਲ ਜਾਣੇ ਆ।
ਸਾਰੇ ਕਿਤੇ ਮਿਲ ਜਾਣ ਜੀ।
ਉਹ ਕੱਲ੍ਹ ਮੈਂ ਮੰਗਵਾਏ, ਰਾਤ ਮੈਂ ਦੇਖੇ। ਅਸਲ ਦੇ ਵਿੱਚ ਠੀਕ ਆ, ਸਾਰੇ ਜਿਹੜੇ ਇੱਥੇ ਆਪਣੀ ਆਡੀਅੰਸ ਨੇ ਤਰਕ ਦੇਤੇ ਥੋੜ੍ਹੇ ਸਮੇਂ ਦੇ ਵਿੱਚ, ਸਾਰੇ ਹੀ ਮੈਂ ਉਹਨਾਂ ਨੂੰ ਵੈਲਿਡ ਹੀ ਕਹੂੰਗਾ, ਸਾਰੇ ਵਾਜਬ ਨੇ, ਜਾਇਜ਼ ਨੇ ਸਾਰੇ ਪੱਖ ਤੋਂ।
ਹੂੰ। ਜੀ, ਕਿਉਂਕਿ ਉਹਨਾਂ ਨੇ ਵੀ ਸੁਣ ਕੇ ਦੇਖ ਕੇ ਹੀ ਉਹ ਗੱਲਾਂ ਆਈਆਂ ਉਹਨਾਂ ਕੋਲ ਵੀ।
ਹਾਂਜੀ, ਹੁਣ ਪਰ ਇਹਦੇ 'ਚ ਪਤਾ ਕੀ ਆ, ਆਹ ਜਿਹੜੇ ਡਾਕੂਮੈਂਟ ਹੈ, ਚਲੋ ਡਾਕੂਮੈਂਟ ਪਏ ਨੇ ਆਪਣੇ ਕੋਲ, ਇਹ ਇੱਕ ਇਨਵੋਇਸ ਆ ਜਿਹੜਾ ਕਿ ਮਤਲਬ ਕਿ ਪੰਜਾਬ ਪੁਲਿਸ ਦਾ ਡੀ ਜੀ ਪੀ ਵੱਲੋਂ ਕਿ ਜੋ ਇਹਨਾਂ ਨੇ ਖਰੀਦਦਾਰੀ ਕੀਤੀ ਆ ਠੀਕ ਹੈ ਜੀ, ਗੱਡੀਆਂ ਦੀ।
ਜੀ। ਹੂੰ।
ਤੇ ਇਹ ਸਾਰਾ ਕੁਝ ਜਿਹੜਾ ਬਣਦਾ ਹੈ, ਮਤਲਬ ਕਿ ਆਪਾਂ ਗ੍ਰੈਂਡ ਟੋਟਲ ਲਾ ਲਈਏ ਤਾਂ ਇਹ ਬਣਦਾ ਹੈ ਜੀ ਉਹੀ ਜਿਹੜੀ ਰਕਮ ਇਹਨਾਂ ਨੇ ਦੱਸੀ ਸੀਗੀ ਛੱਤੀ ਲੱਖ ਨੜਿੰਨਵੇਂ ਹਜ਼ਾਰ, ਠੀਕ ਹੈ ਜੀ, ਇੱਕ ਸੌ ਤੇਈ ਐਂਡ ਤਿੰਨ ਪੈਸੇ ਔਨ। ਚਲੋ ਪੈਸੇ ਪੂਸੇ ਛੱਡ ਦਈਏ, ਪੈਸਿਆਂ ਨੂੰ ਅੱਜ ਕੱਲ੍ਹ ਕੌਣ ਪੁੱਛਦਾ?
ਜੀ।
ਜਿੱਥੇ ਮੂੰਹ ਨੂੰ ਲੱਗ ਜਾਵੇ ਖੰਡ ਮਿਸ਼ਰੀ, ਉੱਥੇ ਲੂਣ ਦੀਆਂ ਡਲੀਆਂ ਨੂੰ ਕੌਣ ਪੁੱਛਦਾ?
ਕੌਣ ਪੁੱਛਦਾ, ਬਿਲਕੁਲ ਜੀ।
ਤੇ ਗੱਲ ਇਹ ਆ ਕਿ ਪੈਸੇ ਪੂਸੇ ਤੇ ਰਹਿ ਗਏ ਹੁਣ।
ਜਿੱਥੇ ਲੱਖਾਂ ਕਰੋੜਾਂ ਦੀ ਗੱਲ ਆ, ਉੱਥੇ ਪੈਸਿਆਂ ਨੂੰ ਕੌਣ ਪੁੱਛ।
ਹਾਂ ਜੀ, ਹਾਂ ਜੀ, ਪੈਸਿਆਂ ਨੂੰ ਕੌਣ ਪੁੱਛਦਾ? ਯਾਨੀ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਨੇ ਜੋ ਅਮਾਉਂਟ ਦਿੱਤੀ ਆ ਇੱਕ ਗੱਡੀ ਦੀ, ਉਹ ਕੱਲ੍ਹ ਵੈਸੇ ਸੁਖਪਾਲ ਸਿੰਘ ਖਹਿਰਾ ਨੇ ਦੱਸ ਹੀ ਦਿੱਤੀ ਆ ਛੱਤੀ।
ਹੂੰ।
ਇੱਕ ਬਿੱਲ ਭੇਜਿਆ ਇਹਨਾਂ ਨੇ ਨਾਲ, ਇੰਡੀਵਿਜੂਅਲ ਕੋਈ ਖਰੀਦਦਾਰ ਹੈ, ਉਹੀ ਗੱਡੀ ਉਹੀ ਕੰਪਨੀ, ਮਤਲਬ ਕਿ ਜਿਹੜੀ ਗੱਲ ਇਹ ਨੋਟ ਕਰਨ ਵਾਲੀ ਹੈ।
ਜੀ। ਹੂੰ।
ਦੇਖੋ ਕੱਲ੍ਹ ਇੱਕ ਤਰਕ ਦਿੱਤਾ ਗਿਆ ਸੀਗਾ ਕਿ ਟੋਇਟਾ ਹਾਈਲੈਕਸ ਗੱਡੀ ਜਿਹੜੀ ਹੈ ਆ, ਜਿਹੜੇ ਆਪਣੇ ਚੌਂਕ 'ਚ ਵੀ ਇੱਕ ਖੜੇ ਹੁੰਦੇ S S F ਵਾਲੇ ਮੁੰਡੇ ਕੁੜੀਆਂ, ਉਹਨਾਂ ਕੋਲ ਖੜੀ ਨਹੀਂ ਹੁੰਦੀ ਇੱਕ।
ਹਾਂਜੀ ਹਾਂਜੀ ਬਿਲਕੁਲ। ਹੂੰ। ਹਾਂ ਹਾਂ ਬਿਲਕੁਲ।
ਮੇਰਾ ਤਾਂ ਜੀ ਕਰਦਾ ਕਈ ਵਾਰ ਉਹਨਾਂ ਨੂੰ ਕਿ ਮਾੜਾ ਜਿਹਾ ਹੂਟਾ ਹੀ ਦਵਾ ਦਿਓ ਯਾਰ, ਉਹ ਟਰਾਲਾ ਜਿਹਾ ਜਿਹੜਾ ਹੁੰਦਾ।
<laughs> ਅੱਗੋਂ ਬੰਦ ਪਿੱਛੋਂ ਖੁੱਲੀ, ਬਿਲਕੁਲ।
ਆਹੋ ਜੀ, ਹਾਂ ਜੀ, ਉਹ ਖੁੱਲੀ ਤੇ ਜਲੂਸ ਬੜਾ ਨਿਕਲਦਾ ਜਦੋਂ ਮੁਸ਼ਕਾਂ ਬੰਨ੍ਹ ਕੇ ਕਿਸੇ ਨੇ ਬਹਾਇਆ ਹੋਵੇ ਨਾ, ਸਾਰਾ ਸ਼ਹਿਰ ਵਹਿੰਦਾ ਕਿ ਆਹ ਰਾਂਝਾ ਚੱਲਿਆ ਜੇ।
ਜੀ ਜੀ। <laughs>
ਅਗਲਾ ਭਾਵੇਂ ਜਿਹੜੇ ਮਰਜ਼ੀ ਕੇਸ 'ਚ ਹੋਵੇ ਤੇ ਚੰਗੇ ਵਾਲ ਵੂਲ ਲੰਮੇ, ਅਗਲਾ ਕਹਿੰਦਾ ਕੁੜੀਆਂ ਛੇੜ ਦੇ ਚੱਕਰ 'ਚ ਫੜਿਆ ਗਿਆ।
ਹੂੰ। ਜੀ।
ਖੈਰ ਗੱਲ ਇਹ ਆ ਕਿ ਉਹ ਗੱਡੀਆਂ ਨੇ ਜਿਹੜੀਆਂ, ਉਹਦੇ ਬਾਰੇ ਇਹ ਕਿਹਾ ਗਿਆ ਵਾ ਕਿ ਇਹਨਾਂ ਨੇ ਇਸ ਪ੍ਰਾਈਸ ਤੇ ਹਾਸਲ ਕੀਤੀਆਂ, ਜਦ ਕਿ ਜਿਹੜਾ ਇੱਕ ਕੋਈ ਖਰੀਦਦਾਰ ਆ, ਇੰਡੀਵਿਜੂਅਲ ਜਿਹੜੇ ਖਰੀਦਦਾਰ ਆ, ਉਹਨਾਂ ਨੇ ਇਹੋ ਗੱਡੀ, ਉਹਨਾਂ ਦਾ ਨੰਬਰ ਵੀ ਆ ਬਕਾਇਦਾ, ਸਭ ਕੁਛ ਆ, ਬਿੱਲ ਹੈ, ਕਿ ਉਹ ਉਹਨਾਂ ਨੂੰ ਪਈ ਆ ਛੱਬੀ ਲੱਖ ਸੋਲਾਂ ਹਜ਼ਾਰ ਅੱਠ ਸੌ ਬਿਆਸੀ ਰੁਪਈਆ। ਯਾਨੀ ਓਵਰਆਲ ਤੁਸੀਂ ਇਸ ਗੱਲ ਨੂੰ ਬਸ ਇੱਥੇ ਜੇ ਸਮੇਟ ਲਓ ਕਿ ਦਸ ਲੱਖ ਰੁਪਏ ਦਾ ਫਰਕ ਆ।
ਹੂੰ।
ਹੁਣ ਇੱਕ ਇੱਕ ਸੌ ਚੁਤਾਲੀ ਗੱਡੀਆਂ ਦਾ ਇੱਕ ਤਰ੍ਹਾਂ ਨਾਲ ਫਲੀਟ ਹੈ ਪੂਰਾ, ਇੱਕ ਪਾਸੇ ਇੱਕ ਗੱਡੀ ਦਾ ਖਰੀਦਦਾਰ ਹੈ, ਸਿੰਗਲ ਹੈ।
ਜੀ ਜੀ। ਹੂੰ।
ਹੁਣ ਆਪਾਂ ਚੋਖਾ ਮਾਲ ਖਰੀਦੀਏ ਤਾਂ ਫਿਰ ਰਿਆਇਤ ਵੀ ਚੋਖੀ ਦੀ ਗੁੰਜਾਇਸ਼ ਬਚਦੀ।
ਬਿਲਕੁਲ।
ਕਹਿਣ ਦਾ ਮਤਲਬ ਹੈ ਕਿ ਇਸ ਬਿੱਲ ਦੇ ਆਧਾਰ ਤੇ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਕਥਨ ਜਾਂ ਤਰਕ ਹੈ, ਹੁਣ ਸਮਝ ਚ ਆਉਂਦਾ ਹੈ ਵੀ ਉਹ ਕਥਿਤ ਤੌਰ ਤੇ ਕੀ ਕਹਿਣਾ ਚਾਹੁੰਦੇ ਆ ਕਿ ਦਰਅਸਲ ਇਹਦੇ ਵਿੱਚ ਵੀ ਡਿਸਕਾਊਂਟ ਤੇ ਹੋਇਆ ਹੈ,
ਹੂੰ। ਜੀ। ਹੂੰ।
ਡਿਸਕਾਊਂਟ ਤਾਂ ਹੋਇਆ। ਉਹ ਇਹੀ ਕਹਿ ਕੇ ਗਏ ਨੇ ਕੱਲ ਵੀ ਮਤਲਬ ਕਿ ਪੈਸੇ ਪੂਰੇ ਉਹਨਾਂ ਨੇ ਲੈ ਲਏ, ਫਿਰ ਹੋ ਸਕਦਾ ਉਹਦੇ ਚੋਂ ਇੱਕ ਅਮਾਉਂਟ ਜਿਹੜੀ ਉਹ ਰਿਟਰਨ ਹੋ ਗਈ ਹੋਵੇ।
ਜੀ ਜੀ ਜੀ।
ਮੈਂ ਤੁਹਾਨੂੰ ਇੱਕ ਸਿੰਪਲ ਸ਼ਬਦਾਂ 'ਚ ਇੱਕ ਪੱਤਰਕਾਰਤਾ ਦੀ ਕਹਾਣੀ ਸੁਣਾਉਣਾ, ਸਾਨੂੰ ਇਹ ਸਾਰੀਆਂ ਕੁੰਡੀਆਂ ਦਾ ਪਤਾ ਹੈ।
ਹੂੰ। ਜੀ।
ਇੱਥੇ ਜਦੋਂ ਮਤਲਬ ਕਿ ਗੇਮ ਚੱਲਦੀ ਆ, ਤੁਸੀਂ ਦੇਖਣਾ, ਹੁਣ ਫਰਜ਼ ਕਰੋ ਤੁਹਾਡਾ ਚੈਨਲ ਹੈ, ਤੁਹਾਨੂੰ ਬਹੁਤ ਲੋਕ ਦੇਖਦੇ ਆ, ਸਰਕਾਰ ਨੇ ਤੁਹਾਨੂੰ ਚੋਗਾ ਪਾ ਲਿਆ ਤੇ ਤੁਹਾਡੀ ਜ਼ਰੂਰਤ ਹੈ, ਯਾਨੀ ਤੂੜੀ ਗਿੱਲੀ ਆ, ਬਲਦ ਭੁੱਖਾ, ਤੁਸੀਂ ਕਿਹਾ ਕਿ ਆਉਣ ਦਿਓ ਐਡ।
ਹੂੰ ਹੂੰ ਜੀ।
ਹੁਣ ਉਹਨਾਂ ਨੇ ਤੁਹਾਡੇ ਨਾਲ ਇੱਕ ਸੌਦਾ ਕਰ ਲਿਆ ਕਿ ਤੈਨੂੰ ਦੋ ਕਰੋੜ ਦੀ ਐਡ ਦੇ ਦੇਵਾਂਗੇ ਸਾਲ ਦੇ ਵਿੱਚ। ਇਹ ਰਿਐਲਿਟੀ ਆ, ਕਿਹੜੀ ਸਰਕਾਰ 'ਚ ਹੋਇਆ, ਕਿਹੜੇ ਚੈਨਲ ਦਾ ਹੋਇਆ, ਕਿਹੜੇ ਚੈਨਲ ਵਾਲਿਆਂ ਕੀਤਾ, ਕਿਹੜੇ ਬੰਦਿਆਂ ਨੇ ਕੀਤਾ, ਉਹ ਮੈਂ ਨਹੀਂ ਦੱਸ ਸਕਦਾ।
ਹੂੰ
ਠੀਕ ਹੈ ਜੀ, ਤੁਹਾਨੂੰ ਇੱਕ ਕੁੰਡੀ ਦੱਸ ਦਿੰਦਾ ਕਿਹਾ ਕਿ ਦੋ ਕਰੋੜ ਦੀ ਐਡ ਆ, ਐਂ ਕਰ ਕਿ ਉਹਦੇ ਚੋਂ ਬਈ ਇੰਨੇ ਪਰਸੈਂਟ ਰਿਟਰਨ ਮਾਰੇਗਾ ਤੂੰ ਕੈਸ਼।
ਜੀ। ਹੂੰ ਹੂੰ ਜੀ।
ਤੁਹਾਨੂੰ ਦੋ ਕਰੋੜ ਆ ਗਿਆ ਇੱਕ ਨੰਬਰ 'ਚ, ਤੁਸੀਂ ਉਸ ਬੰਦੇ ਦਾ ਬਣਦਾ ਸਰਦਾ ਹੱਕ ਦੇ ਦਿੱਤਾ ਦੋ ਨੰਬਰ 'ਚ ਕੈਸ਼ 'ਚ, ਦੋਵੇਂ ਰਾਜੀ।
ਹੂੰ ਕੈਸ਼ ਦੇ ਕੈਸ਼ ਦਿੱਤਾ। ਹੂੰ ਕੋਈ ਰਿਕਾਰਡ ਨਹੀਂ, ਉਹ ਰਿਕਾਰਡ ਚੋਂ ਨਿਕਲ ਗਿਆ।
ਹਾਂ, ਸ਼ਿੰਦਾ ਸ਼ਿੰਦਾ ਜੀ ਅਕਸਰ ਕਹਿੰਦੇ ਹੁੰਦੇ ਸੀ ਸਿੰਗਰ, ਰਾਜੀ ਰਹਿ, ਰੱਬ ਤੈਨੂੰ ਰਾਜੀ ਰੱਖਿਆ ਨਾ।
ਹੂੰ ਹੂੰ ਜੀ ਜੀ।
ਤਾਂ ਗੱਲ ਇਹ ਆ ਕਿ ਫਿਰ ਤੂੰ ਵੀ ਰਾਜੀ ਤੇ ਮੈਂ ਵੀ ਰਾਜੀ, ਚਾਚਾ ਚੋਰ ਭਤੀਜਾ ਕਾਜੀ, ਦੋਵੇਂ ਰਲ ਕੇ ਰਾਜੀ।
ਬਿਲਕੁਲ।
ਸੋ ਗੱਲ ਇਹੀ ਇਸ ਤਰ੍ਹਾਂ ਦੀ ਕਹਿ ਲਓ ਕਿਤੇ ਨਾ ਕਿਤੇ ਨਾ ਇਹਨਾਂ ਨੇ ਇਲਜ਼ਾਮ ਤਰਾਸ਼ੀ ਕੀਤੀ ਹੈ ਕਿ ਸਰਕਾਰ ਡਿਸਕਾਊਂਟ ਕਿਉਂ ਨਹੀਂ ਲਿਆ, ਇਹ ਦੱਸੇ, ਜਾਂ ਲਿਆ ਤਾਂ ਉਹ ਰਿਟਰਨ ਦੇ ਰੂਪ 'ਚ ਲਿਆ।
ਰਾਜੀ ਰਾਜੀ। ਹੂੰ ਜੀ ਜੀ
ਮਤਲਬ ਕਿ ਕੁੱਲ ਮਿਲਾ ਕੇ ਕਹਾਣੀ ਇੱਥੇ ਜੇ ਖੜਦੀ ਹੈ, ਜੇ ਸਰਕਾਰ ਦਾ ਕੋਈ ਵਰਸ਼ਨ ਹੁੰਦਾ ਤੇ ਆਪਾਂ ਦੂਸਰੇ ਪੱਖ ਤੋਂ ਵੀ ਜਾਣਦੇ ਕਿ ਸਰਕਾਰ ਕਿਸ ਤਰ੍ਹਾਂ ਇਸ ਚੀਜ਼ ਨੂੰ ਜਸਟੀਫਾਈਬਲ ਬਣਾਉਂਦੀ ਆ। ਪਰ ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲਾਂ ਜਿਹੜੀਆਂ ਨੇ ਲਿਆ ਕੇ ਨਵੀਂ ਚਰਚਾ ਜ਼ਰੂਰ ਛੇੜ ਦਿੱਤੀ ਹੈ। ਸੋ ਕੱਲ ਅਸੀਂ ਇਸ ਕਰਕੇ ਹੋਲਡ ਕਰ ਲਈ ਸੀ ਗੱਲਬਾਤ ਕਿ ਡਾਕੂਮੈਂਟ ਆਉਣਗੇ, ਗੱਲ ਸਮਝ 'ਚ ਆਵੇ, ਸਰਕਾਰ ਦਾ ਵੀ ਅਧਿਕਾਰਤ ਤੌਰ ਤੇ ਵਰਸ਼ਨ ਲੈਣ ਦਾ ਸਾਨੂੰ ਸਮਾਂ ਮਿਲ ਜਾਵੇ, ਫਿਰ ਅਸੀਂ ਗੱਲ ਕਰੀਏ ਤੇ ਬਿਹਤਰ ਹੋਏਗਾ।
ਜੀ। ਹੂੰ ਜੀ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਪੀ ਇਕੱਤੀ ਬਾਈ ਜੀ ਕਹਿ ਰਹੇ ਨੇ ਕਿ ਖਹਿਰਾ ਸਾਹਿਬ ਬਈ ਕਾਂਗਰਸ ਪਾਰਟੀ ਦੇ ਕਹਿੰਦੇ ਮਜੀਠੀਆ ਤੇ ਮਜੀਠੀਆ ਵਾਂਗ ਕੋਈ ਜਾਣਕਾਰੀਆਂ ਜਿਹੜੀਆਂ ਨਵੀਆਂ ਕੱਢ ਕੇ ਲਿਆਉਂਦੇ ਆ, ਪ੍ਰੂਫ ਦੇ ਨਾਲ ਲੈ ਕੇ ਆਉਂਦੇ ਆ। ਤੇ ਖੈਰ ਹਾਂਜੀ, ਉਹ ਪਿਛਲੇ ਕੁਝ ਟਾਈਮ ਤੋਂ ਜ਼ਿਆਦਾ ਐਕਟਿਵ ਨੇ ਤੇ ਜਿਹੜੀਆਂ ਜਾਣਕਾਰੀਆਂ ਲਿਆਉਂਦੇ ਉਹ ਵੀ ਨਵੀਆਂ ਹੀ ਹੁੰਦੀਆਂ ਨੇ ਸੱਚਮੁੱਚ।
ਨਹੀਂ, ਦੇਖੋ ਪਤਾ ਕੀ ਹੁੰਦਾ ਜੀ, ਗੱਲ ਇਹ ਹੈ ਕਿ ਹਰ ਇੱਕ ਬੰਦੇ ਦਾ ਨਾ ਵੈਸੇ ਤਾਂ ਇਹ ਹੁੰਦਾ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਵੀ ਮਤਲਬ ਬੜਾ ਸਿੰਪਲ ਹੈ, ਐਕਟਿਵਿਸਟ ਕਈ ਹੁੰਦੇ ਨੇ,
ਜੀ।
ਠੀਕ ਹੈ ਜੀ, ਪਰ ਉਹਨਾਂ ਦੀ ਰੀਚ ਇੰਨੀ ਨਹੀਂ ਹੁੰਦੀ, ਜਾਂ ਤੁਹਾਡੀ ਇੱਕ ਟੀਮ ਹੁੰਦੀ ਹੈ ਤਾਂ ਉਹਦੇ ਵੀ ਕੰਮ ਕਰਦੇ।
ਹੂੰ
ਉਹ ਫਿਰ ਇਹ ਹੈ ਕਿ ਸੁਖਪਾਲ ਖਹਿਰਾ ਦੀ ਰੀਚ ਹੈ, ਮਜੀਠੀਆ ਦੀ ਰੀਚ ਹੈ ਇੱਕ।
ਹੂੰ ਜੀ ਜੀ ਜੀ।
ਸੁਖਬੀਰ ਸਿੰਘ ਬਾਦਲ ਕੋਲ ਕੋਈ ਕਿਉਂ ਨਹੀਂ ਜਾਂਦਾ?
ਉਹ ਉਹਨਾਂ ਦੀ ਗੱਲ ਸੁਣਦੇ ਨੇ ਲੋਕਾਂ ਦਾ।
ਕਿਉਂਕਿ ਉਹ ਹਾਂਜੀ ਮਤਲਬ ਕਿ ਉਹ ਠੀਕ ਹੈ, ਉਹਨਾਂ ਦੀ ਮਤਲਬ ਕਿ ਭਾਸ਼ਣਬਾਜ਼ੀ ਜਾਂ ਜੋ ਵੀ ਹੈ ਉਹ ਲੋਕ ਫੋਲੋ ਕਰਦੇ ਆ, ਸੁਣਦੇ ਆ, ਪਰ ਉਹ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਮੁਹਾਰਤ ਨਹੀਂ ਰੱਖਦੇ, ਉਹਨਾਂ ਦੀ ਪੇਸ਼ਕਾਰੀ ਜਾਂ ਤਾਂ ਤਾਂ ਕਰਕੇ ਉਹਨਾਂ ਦੇ ਕੋਲ ਕੋਈ ਅਪਰੋਚ ਇਸ ਤਰ੍ਹਾਂ ਦੀ ਨਹੀਂ ਕਰਦਾ ਕਿ ਕੋਈ ਦਸਤਾਵੇਜ਼ ਕੋਈ ਲੈ ਕੇ ਜਾਏਗਾ ਤੇ ਉਹ ਸਿੱਧਾ ਪੀਸੀ ਕਰਨਗੇ।
ਹੂੰ ਹੂੰ ਜੀ। ਹੂੰ
ਨਹੀਂ, ਵਿਰੋਧੀ ਧਿਰ ਜੇ ਉਹ ਕਰਨਗੇ ਤਾਂ ਉਹ ਗਾਂਹ ਕਿਸੇ ਤੋਂ ਕਰਵਾਉਣਗੇ।
ਮਤਲਬ ਕਿ ਉਹਨਾਂ ਦੇ ਪਰਮਹੰਸ ਬੰਟੀ ਰੋਮਾਣਾ ਜੀ ਆ ਗਏ ਜਾਂ ਕੋਈ ਹੋਰ ਆ ਗਿਆ, ਇਸ ਤਰ੍ਹਾਂ ਦਾ ਬੁਲਾਰਾ ਬੋਲੇਗਾ।
ਜੀ। ਹੂੰ। ਉਹ ਇਸ ਤਰ੍ਹਾਂ ਦੀ ਮੌਕੇ ਤੇ ਗੱਲ ਕਹਿਣ ਦਾ ਵੀ ਕਿਸੇ ਕੋਲੇ ਹੁਨਰ ਹੁੰਦਾ ਨਾ ਉਹ ਵੀ।
ਹਾਂ ਬਿਲਕੁਲ, ਫਿਰ ਹਾਂਜੀ, ਫਿਰ ਉਹ ਕਹਾਣੀ ਉਸ ਬੰਦੇ ਕੋਲ ਹੀ ਜਾਂਦੀ ਹੈ ਕਿ ਹਾਂ ਬਾਈ ਇਹ ਬੰਦੇ ਦੀ ਰੀਚ ਹੈ, ਇਹ ਬੰਦਾ ਪੇਸ਼ਕਾਰੀ ਕਰ ਸਕਦਾ। ਕਈ ਵਾਰ ਐਕਟਿਵਿਜ਼ਮ ਕਿਸੇ ਹੋਰ ਦਾ ਵੀ ਹੋ ਸਕਦਾ, ਇਹਦੇ 'ਚ ਕੋਈ ਉਹ ਨਹੀਂ।
ਜੀ। ਹੂੰ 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 ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਮਿੱਤਰ ਦੋ ਤਿੰਨ ਵਾਰੀ ਇਹਨਾਂ ਨੇ ਕਮੈਂਟ ਕਰਤਾ, ਕਹਿੰਦੇ ਵੀ ਮੋਦੀ ਸਾਹਿਬ ਯੂਕੇ ਦੇ ਵਿੱਚ ਨੇ ਤੇ ਅੱਜ ਉਹਨਾਂ ਦਾ ਭਾਈ ਉੱਥੇ ਜਿਹੜਾ ਵਿਰੋਧ ਹੋ ਰਿਹਾ। ਕਈ ਥਾਂ ਤੇ ਖੈਰ ਸਵਾਗਤ ਵੀ ਬਹੁਤ ਹੁੰਦਾ ਹੈ ਤੇ ਕਿਤੇ ਨਾ ਕਿਤੇ ਵਿਰੋਧ ਵੀ ਹੁੰਦਾ।
ਹਾਂ ਇਹ ਜੀ ਦੇਖੋ ਵਿਰੋਧ, ਗੱਲ ਇਹ ਆ ਕਿ ਇੱਕ ਧਿਰ ਨੇ ਉੱਥੇ ਵਿਰੋਧ ਵੀ ਕਰਨਾ, ਇੱਕ ਧਿਰ ਸਵਾਗਤ ਕਰਦੀ ਹੈ।
ਜੀ।
ਜੋ ਰਾਸ਼ਟਰਵਾਦੀ ਹੈ ਇੰਡੀਅਨ ਮੂਲ ਦੇ, ਉਹ ਸਵਾਗਤ ਕਰਦੇ ਆ, ਮੋਦੀ ਮੋਦੀ ਮੋਦੀ, ਹਾਊਡੀ ਮੋਦੀ, ਉਹਨਾਂ ਨੇ ਕਰੀ ਜਾਣਾ ਬਈ, ਉਹਨਾਂ ਦਾ ਹੱਕ ਹੈ।
ਹੂੰ। ਜੀ।
ਦੂਜੀ ਧਿਰ ਆ ਪ੍ਰੋ ਖਾਲਿਸਤਾਨੀਆਂ ਦੀ, ਉਹਨਾਂ ਨੇ ਕੁਝ ਵੀ ਕਰ ਲਵੇ ਮੋਦੀ, ਉਹਨਾਂ ਨੇ ਵਿਰੋਧ ਕਰਨਾ ਹੀ ਕਰਨਾ ਜੀ।
ਹੂੰ।
ਠੀਕ ਹੈ, ਉਹਨਾਂ ਦੇ ਆਪਣੇ ਆਧਾਰ, ਉਹ ਉਹਨਾਂ ਦਾ ਹੱਕ ਹੈ ਉੱਥੋਂ ਦਾ, ਪਰ ਉਸ ਹੱਕ ਦੀ ਮਰਿਆਦਾ ਕਾਇਮ ਰਹਿਣੀ ਚਾਹੀਦੀ ਹੈ, ਚਾਹੇ ਉਹ ਰਾਸ਼ਟਰਵਾਦੀ ਹੋਣ ਚਾਹੇ ਖਾਲਿਸਤਾਨੀ।
ਜੀ। ਹੂੰ।
ਮੇਰਾ ਤਾਂ ਇਹ ਮੰਨਣਾ ਹੈ ਕਿ ਤੁਹਾਡਾ ਕੋਈ ਵੀ ਹੱਕ ਹੈ, ਉਹਦੀ ਵਰਤੋਂ ਹੋਣੀ ਚਾਹੀਦੀ ਹੈ।
ਜੀ।
ਕਿਤੇ ਵੀ ਇਹੋ ਜਿਹਾ ਕਦਮ ਨਾ ਚੁੱਕੋ ਕਿ ਬੜਾ ਐਕਸਟਰੀਮ ਚਲਾ ਜਾਵੇ, ਜਿਵੇਂ ਆਪਾਂ ਅੰਬੈਸੀ ਵੇਲੇ ਵੇਖਿਆ ਸੀਗਾ ਝੰਡਾ ਸਾੜਨ ਵਾਲਾ, ਫੂਕਣ ਵਾਲਾ।
ਹਾਂਜੀ।
ਉਸ ਤੋਂ ਬਾਅਦ ਯੂਕੇ ਤੋਂ ਪਰਤਣ ਵਾਲੇ ਹਰੇਕ ਤਕਰੀਬਨ ਐਨ ਆਰ ਆਈ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਸੀਗਾ।
ਹੂੰ ਹੂੰ ਹੂੰ।